ਮੇਰਾ ਨਾਮ ਸੰਦੀਪ ਕੌਰ ਆ, ਮੈਂ ਭੁੰਗੇ ਦੀ ਰਹਿਣ ਵਾਲੀ ਹਾਂ।
ਭੁੰਗਾ ਹੁਸ਼ਿਆਰਪੁਰ ਤੋਂ?
ਹਾਂਜੀ, ਹੁਸ਼ਿਆਰਪੁਰ ਭੁੰਗਾ।
ਓਕੇ।
ਹਾਂਜੀ।
ਕੀ ਕੀ ਪ੍ਰੋਬਲਮ ਸੀ ਤੁਹਾਨੂੰ?
ਮੈਨੂੰ ਪ੍ਰੋਬਲਮ ਸੀਗੀ ਜਿੱਦਾਂ ਮਤਲਬ ਕਿ ਮੇਰੇ ਲੱਤਾਂ 'ਚ ਦਰਦਾਂ ਹੁੰਦੀਆਂ ਸੀਗੀਆਂ, ਫੈਟੀ ਲੀਵਰ ਸੀਗਾ, ਕੁੱਦਾਂ ਖਾਧਾ ਪੀਤਾ ਪਚਦਾ ਨਹੀਂ ਸੀਗਾ, ਜੋ ਵੀ ਕੁਛ ਖਾਂਦੀ ਸੀਗੀ ਜਦੇ ਮੈਨੂੰ ਮਤਲਬ ਕਿ ਮੇਰਾ ਪੇਟ ਖਰਾਬ ਹੋ ਜਾਂਦਾ ਸੀਗਾ, ਇਨਫੈਕਸ਼ਨ ਬਹੁਤ ਜ਼ਿਆਦਾ ਸੀਗੀ। ਮੈਂ ਬਹੁਤ ਜਗ੍ਹਾ ਦਵਾਈਆਂ ਖਾਧੀਆਂ।
ਹੱਥ ਪੈਰ ਸੁੰਨਦੇ ਸੀ?
ਹਾਂਜੀ, ਹੱਥ ਪੈਰ ਸੁੰਨਦੇ ਸੀਗੇ, ਜਦੋਂ ਮੈਂ ਮਤਲਬ ਬੈਠ ਨਹੀਂ ਸਕਦੀ ਸੀਗੀ ਜ਼ਿਆਦਾ ਟਾਈਮ।
ਬੋਡੀ 'ਚ ਪੇਨ ਹੁੰਦੀ ਸੀ?
ਹਾਂਜੀ, ਤੇ ਜਦੋਂ ਮਤਲਬ ਕਿ ਥੋੜ੍ਹਾ ਟਾਈਮ ਪੈ ਜਾਣਾ, ਮੇਰਾ ਦਰਦ ਹੋ ਜਾਂਦਾ ਸੀਗਾ, ਪੇਟ 'ਚ ਦਰਦ ਹੋਣ ਲੱਗ ਜਾਂਦਾ ਸੀਗਾ ਤੇ
ਇਹ ਇਹ ਪ੍ਰੋਬਲਮ ਤੁਹਾਨੂੰ ਕਿੰਨੇ ਸਮੇਂ ਤੋਂ ਸੀ?
ਮੈਨੂੰ ਤਿੰਨ ਚਾਰ ਸਾਲ ਹੋ ਗਏ ਆ। ਮੈਂ ਮਤਲਬ ਦਵਾਈ ਬਹੁਤ ਚਿਰ ਤੇ ਖਾਧੀ ਆ।
ਜੀ।
ਮੈਂ ਜਿੰਨਾ ਟਾਈਮ ਮਤਲਬ ਕਿ ਮੈਂ ਦਵਾਈ ਖਾਂਦੀ ਸੀਗੀ, ਉਨਾ ਕੁ ਟਾਈਮ ਮੈਨੂੰ ਅਸਰ ਸੀਗਾ, ਪਰ ਜਦੋਂ ਮੇਰਾ ਦਵਾਈ ਮਤਲਬ ਖਤਮ ਹੋ ਜਾਂਦੀ ਸੀਗੀ, ਫਿਰ ਮੇਰਾ ਉਹੀ ਹਾਲ ਸੀਗਾ। ਤੇ ਬਟ ਜਦੋਂ ਮੈਂ ਇਹ ਥੋੜ੍ਹਾ ਪੈਕ ਪੀਤਾ ਆ, ਮੈਨੂੰ ਬਹੁਤ ਜ਼ਿਆਦਾ ਮਤਲਬ ਕਿ ਇਹਦੇ
ਓਕੇ। ਨਹੀਂ, ਕਿੰਨੀ ਕੁ ਮੈਡੀਸਿਨ ਯੂਜ਼ ਕਰ ਲਈ ਤੁਸੀਂ?
ਮੈਨੂੰ ਮਤਲਬ ਕਿ ਬਹੁਤ ਜ਼ਿਆਦਾ ਮੈਂ ਖਾਧੀਆਂ ਮੈਡੀਸਨ।
ਯਾਨੀ ਗਿਣਤੀ ਕੋਈ ਨਹੀਂ?
ਗਿਣਤੀ ਕੁਛ ਨਹੀਂ, ਮੈਂ ਮਤਲਬ ਗਿਣ ਨਹੀਂ ਸਕਦੀ, ਮੈਂ ਇੰਨੀਆਂ ਜ਼ਿਆਦਾ ਦਵਾਈਆਂ ਖਾ ਸਕਦੀ ਹਾਂ।
ਅੱਜ ਤੁਹਾਨੂੰ ਪੰਜਾਹ ਦਿਨ ਸਰਵਿਸ ਪੈਕ ਤੁਹਾਡਾ ਪੂਰਾ ਹੋ ਗਿਆ ਪਹਿਲਾ ਕੋਰਸ।
ਹਾਂਜੀ ਹਾਂਜੀ।
ਅਗਲਾ ਕੋਰਸ ਤੁਸੀਂ ਲੈ ਕੇ ਜਾ ਰਹੇ ਆ?
ਹਾਂਜੀ।
ਤੇ ਹੁਣ ਤੁਹਾਨੂੰ ਕੀ ਫਰਕ ਆ, ਹੁਣ ਕੀ ਕਹਿਣਾ ਚਾਹੁੰਦੇ ਹੋ?
ਹੁਣ ਮੈਂ ਇਹ ਕਹਿਣਾ ਚਾਹੁੰਦੀ ਕਿ ਜਦੋਂ ਮੈਂ ਪੈਕ ਸ਼ੁਰੂ ਕੀਤਾ ਆ, ਜਿੱਦਾਂ ਮੇਰੇ ਹੱਥ ਪੈਰ ਸੁੰਨਦੇ ਸੀਗੇ, ਉਹ ਵੀ ਸਹੀ ਹੋ ਗਏ ਆ।
ਜੀ।
ਜਿੱਦਾਂ ਮਤਲਬ ਕਿ ਸਰਵਾਈਕਲ ਦੀ ਪ੍ਰੋਬਲਮ ਸੀਗੀ, ਮੈਂ ਬੈਠ ਨਹੀਂ ਸਕਦੀ ਸੀ, ਦਰਦ ਹੁੰਦੀ ਸੀਗੀ, ਮੋਰਾਂ 'ਚ ਦਰਦ ਹੁੰਦੀ ਸੀ, ਉਹ ਵੀ ਸਹੀ ਆ। ਜਿੱਦਾਂ ਮੈਨੂੰ ਖਾਧਾ ਪੀਤਾ ਨਹੀਂ ਪਚਦਾ ਸੀਗਾ, ਉਹ ਵੀ ਥੋੜ੍ਹਾ ਸਹੀ ਆ। ਪੇਟ 'ਚ ਦਰਦ ਰਹਿੰਦੀ ਸੀ, ਉਹ ਵੀ ਸਹੀ ਆ। ਹੁਣ ਇੰਨਾ ਕੁ ਜਾਣੀ ਕਿ ਮੈਨੂੰ ਬਹੁਤ ਜ਼ਿਆਦਾ ਫਰਕ ਪਿਆ ਆ।
ਯਾਨੀ ਕਾਫੀ ਜ਼ਿਆਦਾ ਤੁਹਾਨੂੰ ਫਰਕ ਹੈਗਾ ਤੇ ਨੈਕਸਟ ਵੀ ਕੋਰਸ ਲੈ ਕੇ ਜਾ ਰਹੇ ਹੋ।
ਹਾਂਜੀ। ਹਾਂਜੀ।
ਤੁਹਾਡੀ ਨਾ ਜਿਹੜੀ ਵੀਡੀਓ ਲੱਖਾਂ ਹੀ ਲੋਕ ਦੇਖਣਗੇ ਸੋਸ਼ਲ ਮੀਡੀਆ ਤੇ, ਉਹ ਪਰਿਵਾਰਾਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਆ?
ਹਾਂ, ਮੈਂ ਉਹਨਾਂ ਨੂੰ ਬਸ ਇਹੀ ਕਹਿਣਾ ਚਾਹੁੰਦੀ ਕਿ ਇਹ ਪੈਕ ਪੀਓ, ਮਤਲਬ ਕਿ ਵਧੀਆ ਆ, ਇਹਦਾ ਰਿਜ਼ਲਟ ਬਹੁਤ ਵਧੀਆ ਆਉਂਦਾ ਆ। ਮੈਂ ਵੀ ਯੂਜ਼ ਕੀਤਾ, ਮੈਨੂੰ ਬਹੁਤ ਜ਼ਿਆਦਾ ਫਰਕ ਪਿਆ ਉਹਦੇ ਨਾਲ।
ਯਾਨੀ ਸਰਵਿਸ ਪੈਕ ਨੂੰ ਯੂਜ਼ ਕਰ ਲੈਣਾ ਚਾਹੀਦਾ।
ਹਾਂਜੀ, ਮੈਂ ਇਹੀ ਕਹੂੰਗੀ ਕਿ ਬਸ ਇਹ ਯੂਜ਼ ਕਰੋ, ਦਵਾਈਆਂ ਤੋਂ ਖਹਿੜਾ ਛਡਾਓ।
Thank you. Thank you.